ਸ੍ਰੀ ਵਾਹਿਗੁਰੂ
ਸਾਹਿਬ ਜੀ। ਸੁਨ ਕਰ ਰਾਏ ਨਾਮ ਕੋ ਦਿਆਲਾ, ਉਠ ਕਰ ਚਲੇ ਸੰਗ ਤਤਕਾਲਾ।
ਜਦੋਂ ਬਾਬਾ ਲਾਲ ਚੰਦ ਜੀ ਨੇ ਇਸ ਤਰ੍ਹਾਂ ਕਿਹਾ ਕਿ ਇਹਨਾਂ ਨੂੰ ਰਾਇ ਬੁਲਾਰ ਦੇ ਪਾਸ ਲੈ ਕਰਕੇ ਚੱਲੀਏ, ਤੇ ਸਤਿਗੁਰੂ ਜੀ ਨੂੰ ਕਹਿਣ ਲੱਗੇ ਕਿ ਸ਼੍ਰੀ ਨਾਨਕ ਜੀ, ਤੁਹਾਡੇ ਪ੍ਰੇਮੀ ਰਾਜਾ ਰਾਇ ਬੁਲਾਰ ਜੀ ਤੁਹਾਨੂੰ ਦਿਨ ਰਾਤ ਬੜਾ ਯਾਦ ਕਰਦੇ ਹਨ, ਚਲੋ ਉਹਨਾਂ ਦੇ ਪਾਸ ਚੱਲਣਾ ਕਰੋ। ਤੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਕਿ ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਰਾਜੇ ਰਾਇ ਬੁਲਾਰ ਦਾ ਨਾਮ ਸੁਣਿਆ ਹੈ ਤੇ ਉੱਠ ਕਰਕੇ ਛੇਤੀ ਦੇ ਨਾਲ ਚੱਲਣ ਵਾਸਤੇ ਤਿਆਰ ਹੋ ਗਏ ਹਨ।
ਮਾਨਵ ਔਰ ਬਹੁਤ ਭੇ ਸਾਥੂ, ਮਿਲਤ ਨਿਵਾਵਤ ਹੈ ਨਿਜ ਮਾਥੂ।
ਹੋਰ ਵੀ ਬਹੁਤ ਸਾਰੇ ਮਨੁੱਖ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਨਾਲ ਚੱਲ ਪਏ ਹਨ। ਜਿਹੜਾ ਵੀ ਮਿਲਦਾ ਹੈ, ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਨਮਸਕਾਰ ਕਰਨਾ ਕਰਦਾ ਹੈ।
ਦੋਹਰਾ। ਸ਼੍ਰੀ ਨਾਨਕ ਕੇ ਨਾਮ ਕੀ ਲਿਵ ਮਨ ਤਰਸ ਪਿਆਸ।
ਤੇ ਇਧਰ ਰਾਜੇ ਰਾਇ ਬੁਲਾਰ ਦੇ ਹਿਰਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੇ ਦਰਸ਼ਨਾਂ ਦੀ ਬਹੁਤ ਪਿਆਸ ਲੱਗੀ ਹੋਈ, ਬੜੀ ਉਡੀਕ ਲੱਗੀ ਹੋਈ ਹੈ।
ਹਿਰਦੈ ਉਡੀਕ ਸਦੀਵ ਹੀ, ਕਬ ਆਵਹਿ ਮਮ ਪਾਸ।
ਹਿਰਦੇ ਵਿੱਚ ਸਦਾ ਇਸ ਦੀ ਉਡੀਕ ਰਹਿੰਦੀ ਹੈ ਕਿ ਕਦੋਂ ਮੇਰੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਮੇਰੇ ਪਾਸ ਆਉਣਾ ਕਰਨਗੇ, ਕਦੋਂ ਗੁਰੂ ਨਾਨਕ ਸਾਹਿਬ ਆ ਕਰਕੇ ਮੈਨੂੰ ਦਰਸ਼ਨ ਦੇਣਾ ਕਰਨਗੇ।
ਚੌਪਈ। ਇਕ ਨਰ ਦੌਰ ਕਹੀ ਸੁਧਤਾ ਕੋ, ਆਵਤ ਨਾਨਕ ਚਾਹਤ ਜਾ ਕੋ।
ਤੇ ਇੱਕ ਮਨੁੱਖ ਨੇ ਦੌੜ ਕਰਕੇ ਰਾਜੇ ਰਾਇ ਬੁਲਾਰ ਦੇ ਪਾਸ ਜਾ ਕਰਕੇ ਖਬਰ ਸੁਣਾਈ, ਕਹਿਣ ਲੱਗਿਆ ਜਿਨ੍ਹਾਂ ਦੇ ਦਰਸ਼ਨਾਂ ਨੂੰ ਤੁਸੀਂ ਦਿਨ ਰਾਤ ਲੋੜਦੇ ਹੋ, ਚਾਹੁੰਦੇ ਹੋ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਤੁਹਾਨੂੰ ਦਰਸ਼ਨ ਦੇਣ ਵਾਸਤੇ ਆ ਰਹੇ ਹਨ।
ਸੁਨ ਕਰ ਗਿਰਾ ਵਿਸਾਲ ਹੁਲਾਸੇ, ਮਨਹੁ ਮਿਲਿਓ ਜਲ ਵਿਕਲ ਪਿਆਸੇ।
ਤੇ ਇਸ ਤਰ੍ਹਾਂ ਸੁਣ ਕਰਕੇ ਰਾਜਾ ਰਾਇ ਬੁਲਾਰ ਬੜਾ ਉਤਸ਼ਾਹ ਦੇ ਹਿੱਸ ਹੋਇਆ ਹੈ, ਬੜੇ ਹੀ ਪ੍ਰਸੰਨਤਾ ਦੇ ਸਹਿਤ ਹੋਇਆ ਹੈ, ਮਾਨੋ ਕਿਸੇ ਜਲ ਤੋਂ ਪਿਆਸੇ ਨੂੰ, ਜਲ ਤੋਂ ਵਿਆਕੁਲ ਨੂੰ ਪਾਣੀ ਮਿਲ ਗਿਆ ਹੋਵੇ। ਤੇ ਇਸ ਤਰ੍ਹਾਂ ਰਾਜਾ ਰਾਇ ਬੁਲਾਰ ਬੜਾ ਪ੍ਰਸੰਨ ਹੋ ਰਿਹਾ ਹੈ ਖਬਰ ਸੁਣ ਕੇ।
ਆਵਤ ਦੇਖ ਦੂਰ ਰਵ ਦਿਆਲਾ, ਬਦਨ ਕਮਲ ਸਾ ਖਿਰਾ ਵਿਸਾਲਾ।
ਦੂਰੋਂ ਹੀ ਸੂਰਜ ਸਮਾਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੂੰ ਆਉਂਦਿਆਂ ਦੇਖ ਕਰਕੇ ਰਾਜੇ ਰਾਇ ਬੁਲਾਰ ਦਾ ਬਦਨ ਜਿਹੜਾ ਮੁਖ ਹੈ, ਉਹ ਮਾਨੋ ਕਮਲ ਦੇ ਵਾਂਗ ਖਿੜ ਗਿਆ ਹੈ।
ਚੰਦਰ ਬਦਨ ਪ੍ਰੀਤਮ ਕੋ ਹੇਰਾ, ਚਖ ਚਕੋਰ ਭਾ ਅਨੰਦ ਘਨੇਰਾ।
ਆਪਣੇ ਚੰਦਰਮਾ ਵਤ ਸੁੰਦਰ ਪ੍ਰੀਤਮ ਦੇ ਚਿਹਰੇ ਨੂੰ, ਮੁਖ ਨੂੰ ਦੇਖ ਕਰਕੇ ਮਾਨੋ ਰਾਜੇ ਰਾਇ ਬੁਲਾਰ ਦੇ ਚੱਖ ਜਿਹੜੇ ਨੇਤਰ ਹਨ ਚਕੋਰ ਦੇ ਵਤ ਹਨ, ਤੇ ਜਿਵੇਂ ਚਕੋਰ ਨੂੰ ਚੰਦਰਮਾ ਦੇ ਦਰਸ਼ਨ ਕਰਕੇ ਬੜੀ ਸ਼ਾਂਤੀ ਆਉਂਦੀ, ਬੜਾ ਆਨੰਦ ਆਉਂਦਾ ਹੈ, ਇਸ ਤਰ੍ਹਾਂ ਰਾਜੇ ਰਾਇ ਬੁਲਾਰ ਨੂੰ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਦਰਸ਼ਨ ਕਰਕੇ ਬੜਾ ਆਨੰਦ ਪ੍ਰਾਪਤ ਹੋਇਆ ਹੈ।
ਬਿਨ ਬਲ ਬਖੁਕ ਬਿਰਧ ਬਡ ਬੈਸਾ, ਹੁਤੋ ਪੰਚ ਪਰ ਤਿਹ ਜਿਨ ਛਿਨ ਬੈਸਾ।
ਤੇ ਰਾਜੇ ਰਾਇ ਬੁਲਾਰ ਦਾ ਜਿਹੜਾ ਸਰੀਰ ਹੈ ਬਿਨ ਬਲ, ਬਲ ਤੋਂ ਹੀਣਾ ਹੈ, ਬਿਰਧ ਬਜ਼ੁਰਗ ਅਵਸਥਾ ਹੈ, ਵੱਡ ਬੈਸਾ ਵੱਡੀ ਉਮਰ ਹੈ, ਬਿਰਧ ਅਵਸਥਾ ਹੈ, ਸਰੀਰ ਬਲ ਤੋਂ ਹੀਣ ਹੈ। ਹੁਤੋ ਮੰਚ ਪਰ ਤਿਹ ਛਿਨ ਬੈਸਾ, ਉਸ ਸਮੇਂ ਰਾਜਾ ਰਾਇ ਬੁਲਾਰ ਪਲੰਘੇ ਦੇ ਉੱਪਰ ਬੈਠਿਆ ਸੀ, ਬਿਰਾਜਮਾਨ ਹੋ ਰਿਹਾ ਸੀ।
ਉਠਨ ਲੱਗਿਓ ਪਗ ਧਰਨੀ ਧਰੇ, ਸ੍ਰੀ ਗੁਰ ਜਾਏ ਨਿਵਾਰਨ ਕਰੇ।
ਤੇ ਜਦੋਂ ਰਾਜਾ ਰਾਇ ਬੁਲਾਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਉਂਦਿਆਂ ਦੇਖ ਕਰਕੇ ਅੱਗੋਂ ਸਤਿਗੁਰੂ ਜੀ ਆਓ ਭਗਤ ਕਰਨ ਵਾਸਤੇ ਉੱਠਣ ਲੱਗਿਆ ਹੈ, ਉੱਠ ਕੇ ਆਪਣੇ ਪੈਰ ਧਰਤੀ ਤੇ ਟਿਕਾਉਣ ਲੱਗਿਆ ਹੈ, ਤੇ ਇੰਨੇ ਸਮੇਂ ਨੂੰ ਗੁਰੂ ਨਾਨਕ ਸਾਹਿਬ ਜੀਆਂ ਨੇ ਜਾ ਕਰਕੇ ਉਸ ਨੂੰ ਰੋਕ ਦਿੱਤਾ ਹੈ।
ਦੋਹਰਾ। ਪ੍ਰੇਮ ਸੰਗ ਗਦ ਗਦ ਗਿਰਾ, ਨੈਣ ਅਨੰਦ ਕੋ ਨੀਰ।
ਤੇ ਇਧਰ ਰਾਜੇ ਰਾਇ ਬੁਲਾਰ ਦਾ ਹਿਰਦਾ ਪ੍ਰੇਮ ਦੇ ਸਹਿਤ ਗਦਗਦ ਹੋ ਗਿਆ ਹੈ, ਬਾਣੀ ਗਦਗਦ ਹੋ ਗਈ, ਰਮਾਵਲੀ ਖੜੀ ਹੋ ਗਈ ਹੈ, ਗਲਾ ਭਰ ਆਇਆ ਹੈ, ਨੈਣ ਆਨੰਦ ਕੋ ਨੀਰ, ਤੇ ਨੇਤਰਾਂ ਦੇ ਵਿੱਚੋਂ ਜਲ, ਪ੍ਰੇਮ ਦਾ ਜਲ ਵਹਿ ਤੁਰਿਆ ਹੈ।
ਮਾਨਹੁ ਗਿਆਨ ਸਨੇਹ ਦੋ ਧਰ ਕੇ ਮਿਲੇ ਸਰੀਰ।
ਤੇ ਮਾਨੋ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ, ਕਵੀ ਰਾਜ ਕਹਿੰਦੇ ਹਨ ਕਿ ਦੋ ਸਰੀਰ, ਇੱਕ ਗਿਆਨ ਦਾ, ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਗਿਆਨ ਸਰੂਪ ਸਰੀਰ, ਤੇ ਰਾਜੇ ਰਾਇ ਬੁਲਾਰ ਦਾ ਪ੍ਰੇਮ ਸਰੂਪ ਸਰੀਰ। ਮਾਨੋ ਇਸ ਤਰ੍ਹਾਂ ਪ੍ਰਤੀਤ ਹੁੰਦਾ ਹੈ ਗਿਆਨ ਅਤੇ ਪ੍ਰੇਮ ਦੇ ਦੋ ਸਰੀਰ ਆਪਸ ਦੇ ਵਿੱਚ ਮਿਲ ਰਹੇ ਹੋਣ।
ਚੌਪਈ। ਭਇਓ ਨਿਮਗਨ ਪ੍ਰੇਮ ਅਸਗਾਹੂ, ਪੈਰਨ ਪਾਰ ਨ ਆਵਹਿ ਬਾਹੂ।
ਤੇ ਇਸ ਤਰ੍ਹਾਂ ਰਾਜਾ ਰਾਇ ਬੁਲਾਰ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪ੍ਰੇਮ ਦੇ ਵਿੱਚ ਮਗਨ ਹੋ ਰਿਹਾ ਹੈ। ਪੈਰਨ ਪਾਰ ਨਾ ਪਾਵਹਿ ਬਾਹੂ, ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚਰਨਾਂ ਤੱਕ ਰਾਜੇ ਰਾਇ ਬੁਲਾਰ ਦੀਆਂ ਬਾਹਾਂ ਨਹੀਂ ਪਹੁੰਚਦੀਆਂ ਹਨ, ਕਿਉਂਕਿ ਸਤਿਗੁਰੂ ਜੀ ਨੇ ਚਰਨਾਂ 'ਤੇ ਹੱਥ ਲਾਉਣ ਤੋਂ ਰੋਕ ਦਿੱਤਾ ਹੈ। ਬਿਰਧ ਅਵਸਥਾ ਹੈ, ਉੱਠ ਨਹੀਂ ਸਕਦਾ ਹੈ, ਤੇ ਇਸ ਤਰ੍ਹਾਂ ਸਤਿਗੁਰੂ ਜੀ ਦੇ ਚਰਨ ਨਹੀਂ ਛੂਹ ਰਿਹਾ ਹੈ, ਸਤਿਗੁਰੂ ਜੀ ਦੇ ਚਰਨ ਛੂਹਣ ਤੋਂ ਵਾਂਝਾ ਰਹਿ ਰਿਹਾ ਹੈ।
ਲੋਚਨ ਤੇ ਮੋਚਤ ਜਲ ਧਾਰਾ, ਪੁਲਕਤ ਦੇਹ ਨ ਬੋਲ ਉਚਾਰਾ।
ਤੇ ਆਪਣੇ ਨੇਤਰਾਂ ਤੋਂ ਜਲ ਦੀ ਧਾਰਾ ਵਹਾ ਰਿਹਾ ਹੈ, ਜਲ ਵਹਿ ਰਿਹਾ ਹੈ, ਹੰਝੂ ਵਹਿ ਰਹੇ ਹਨ। ਪੁਲਕਤ ਦੇਹ ਨਾ ਬੋਲ ਉਚਾਰਾ, ਰਮਾਵਲੀ ਖੜੀ ਹੋ ਗਈ ਹੈ, ਬਾਣੀ ਗਦਗਦ ਹੋ ਚੁੱਕੀ ਹੈ ਤੇ ਮੁਖ ਦੇ ਵਿੱਚੋਂ ਕੋਈ ਬਚਨ ਨਹੀਂ ਆ ਰਿਹਾ ਹੈ।
ਕਿਤਕ ਵਾਰ ਭਰ ਭਰ ਨਿਜ ਅੰਕਾ, ਬਹੁਰ ਛੇਰੋ ਬਦਨ ਮਿਅੰਕਾ।
ਤੇ ਕਿੰਨੀ ਵਾਰ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਆਪਣੀ ਜੱਫੀ ਦੇ ਵਿੱਚ ਭਰ ਕੇ ਫਿਰ ਛੱਡ ਦਿੰਦਾ ਹੈ, ਫਿਰ ਸਤਿਗੁਰੂ ਜੀ ਨੂੰ ਜੱਫੀ ਦੇ ਵਿੱਚ ਲੈਂਦਾ ਹੈ, ਫਿਰ ਛੱਡ ਦੇਣਾ ਕਰਦਾ ਹੈ। ਕਈ ਵਾਰ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਆਪਣੀ ਜੱਫੀ ਦੇ ਵਿੱਚ ਲੈਣਾ ਕਰਦਾ ਹੈ, ਛੱਡ ਦਿੰਦਾ ਹੈ ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚੰਦਰਮਾ ਵਰਗੇ ਮੁਖ ਨੂੰ ਦੇਖਣਾ ਕਰਦਾ ਹੈ।
ਪਗ ਪਰ ਸ੍ਰੀ ਗੁਰ ਜੁਗ ਕਰ ਰਾਖੇ, ਔਗਨ ਜਾਨ ਬਦਨ ਸਚ ਭਾਖੇ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਰਾਜੇ ਰਾਇ ਬੁਲਾਰ ਦੇ ਚਰਨਾਂ ਤੇ ਆਪਣੇ ਦੋਵੇਂ ਪੈਰ ਦੋਵੇਂ ਹੱਥ ਟਿਕਾਉਣਾ ਕੀਤੇ ਹਨ। ਦੋਨਾਂ ਹੱਥਾਂ ਦੇ ਨਾਲ ਰਾਜੇ ਰਾਇ ਬੁਲਾਰ ਦੇ ਚਰਨ ਛੂਹਣਾ ਕੀਤੇ ਹਨ। ਤੇ ਔਗਨ ਜਾਨ ਬਚਨ ਬਚ ਭਾਖੇ, ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਸ ਤਰ੍ਹਾਂ ਜਾਣ ਕਰਕੇ ਤੇ ਸੁੰਦਰ ਬਚਨ ਕਹਿਣਾ ਕੀਤੇ ਹਨ। ਇਹ ਔਗਣ ਜਾਣ ਕਰਕੇ ਤੇ ਰਾਜੇ ਰਾਇ ਬੁਲਾਰ ਨੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਅੱਗੇ ਬਚਨ ਕਹਿਣਾ ਕੀਤੇ ਹਨ।
ਕਹਿਰ ਕਰਿਓ ਸ੍ਰੀ ਨਾਨਕ ਤੋਹੀ, ਜੀਵਤ ਮਿਰਤਕ ਕੀਨੋ ਮੋਹੀ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਰਾਜਾ ਰਾਇ ਬੁਲਾਰ ਕਹਿਣ ਲੱਗਿਆ, ਸਤਿਗੁਰੂ ਜੀ ਤੁਸੀਂ ਇਹ ਮੇਰੇ ਤੇ ਕੀ ਕਹਿਰ ਢਾਹ ਰਹੇ ਹੋ? ਤੁਸੀਂ ਤਾਂ ਮੈਨੂੰ ਜਿਉਂਦਿਆਂ ਨੂੰ ਮਾਰ ਦਿੱਤਾ ਹੈ, ਜਿਉਂਦਿਆਂ ਨੂੰ ਮ੍ਰਿਤਕ ਕਰ ਦਿੱਤਾ ਹੈ। ਤੁਸੀਂ ਮੇਰੇ ਚਰਨਾਂ ਤੇ ਹੱਥ ਕਿਉਂ ਲਾ ਰਹੇ ਹੋ?
ਬੰਦਨ ਪੂਜਨ ਤੁਮਹਿ ਬੁਲਾਇਓ, ਮਮ ਮਨ ਦਰਸ਼ਨ ਕੇ ਲਲਚਾਇਓ।
ਮੇਰਾ ਮਨ ਆਪ ਜੀਆਂ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਮੈਂ ਆਪ ਜੀਆਂ ਨੂੰ ਨਮਸਕਾਰ ਕਰਨੀ ਚਾਹੁੰਦਾ ਸੀ, ਆਪ ਜੀਆਂ ਦੀ ਪੂਜਾ ਕਰਨੀ ਚਾਹੁੰਦਾ ਸੀ। ਇਸ ਕਰਕੇ ਆਪ ਜੀਆਂ ਨੂੰ ਨਮਸਕਾਰ ਕਰਨ ਵਾਸਤੇ, ਪੂਜਾ ਕਰਨ ਵਾਸਤੇ, ਆਪ ਜੀਆਂ ਦੇ ਦਰਸ਼ਨ ਕਰਨ ਵਾਸਤੇ ਮੈਂ ਆਪ ਜੀਆਂ ਨੂੰ ਆਪਣੇ ਪਾਸ ਬੁਲਾਉਣਾ ਕੀਤਾ ਹੈ ਤੇ ਆਪ ਜੀ ਮੇਰੇ ਚਰਨਾਂ ਤੇ ਆ ਕਰਕੇ ਨਮਸਕਾਰ ਕਰ ਰਹੇ ਹੋ। ਸਤਿਗੁਰੂ ਜੀ ਇਹ ਕੀ ਕਰ ਰਹੇ ਹੋ? ਤੁਸੀਂ ਤਾਂ ਮੈਨੂੰ ਜਿਉਂਦਿਆਂ ਨੂੰ ਮਾਰ ਦਿੱਤਾ ਹੈ।
ਪਗ ਪਰ ਧਰ ਕਰ ਮੁਝ ਦੁਖ ਦੀਨੋ, ਬੜ ਵਿਪਰੀਤ ਬਾਤ ਇਹ ਕੀਨੋ।
ਆਪ ਜੀਆਂ ਨੇ ਇਹ ਉਲਟ ਰੀਤ ਕਰਨਾ ਕੀਤੀ ਹੈ, ਇਹ ਉਲਟ ਕੰਮ ਕੀਤਾ ਹੈ। ਸਤਿਗੁਰੂ ਜੀ ਤੁਸੀਂ ਮੇਰੇ ਚਰਨਾਂ ਤੇ ਹੱਥ ਰੱਖ ਕਰਕੇ ਤੇ ਮੈਨੂੰ ਬਹੁਤ ਵੱਡਾ ਦੁੱਖ ਦੇਣਾ ਕੀਤਾ ਹੈ।
ਕਿਹ ਬਿਧ ਔਗਨ ਇਹ ਉਤਾਰੋ, ਕੋ ਉਪਚਾਰ ਨ ਹਿਰਦੈ ਵਿਚਾਰੋ।
ਤੇ ਕਹਿਣ ਲੱਗਿਆ, ਹੁਣ ਮੈਂ ਇਸ ਦੁੱਖ ਨੂੰ, ਇਸ ਔਗਣ ਨੂੰ ਕਿਵੇਂ ਦੂਰ ਕਰਾਂ? ਮੇਰੇ ਹਿਰਦੇ ਦੇ ਵਿੱਚ ਮੈਨੂੰ ਕੋਈ ਵਿਚਾਰ ਨਹੀਂ ਸੁੱਝਦਾ, ਕੋਈ ਉਪਾਅ ਨਹੀਂ ਸੁੱਝਦਾ ਹੈ।
ਦੋਹਰਾ ਸ਼੍ਰੀ ਨਾਨਕ ਕਹੈ ਵੱਡੇ ਤੁਮ, ਪ੍ਰੇਮੀ ਬਹੁਰ ਖੁਦਾਏ।
ਤੇ ਫਿਰ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਰਾਜੇ ਰਾਇ ਬੁਲਾਰ ਨੂੰ ਸਮਝਾਉਂਦਿਆਂ ਕਹਿਣ ਲੱਗੇ, ਰਾਜਨ ਤੁਸੀਂ ਸਾਡੇ ਤੋਂ ਵੱਡੇ ਹੋ, ਤੁਹਾਡੀ ਉਮਰ ਸਾਡੇ ਤੋਂ ਵੱਡੀ ਹੈ, ਬਜ਼ੁਰਗ ਹੋ, ਫਿਰ ਤੁਸੀਂ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਪ੍ਰੇਮ ਕਰਨ ਵਾਲੇ ਹੋ, ਪ੍ਰੇਮੀ ਹੋ।
ਭ੍ਰਿਤਨ ਸਮ ਜਾਨਹੁ ਹਮੈ ਬੰਦਨ ਹੀ ਬਨ ਆਏ।
ਤੇ ਸਾਨੂੰ ਆਪਣੇ ਦਾਸਾਂ ਦੇ ਸਮਾਨ ਜਾਣਨਾ ਕਰੋ। ਤੁਸੀਂ ਨਗਰ ਦੇ ਰਾਜੇ ਹੋ, ਅਸੀਂ ਤੁਹਾਡੇ ਦਾਸ ਹਾਂ, ਸੇਵਕ ਹਾਂ, ਤੇ ਇਸ ਕਰਕੇ ਸਾਡਾ ਬੰਦਨਾ ਕਰਨਾ ਬਣਦਾ ਹੈ, ਸਾਡੀ ਨਮਸਕਾਰ ਕਰਨੀ ਬਣਦੀ ਹੈ।
ਚੌਪਈ ਭਗਤਨ ਕੋ ਨਿਜ ਤੇ ਅਧਿਕਾਈ, ਦੇਤ ਦਾਸ ਕੋ ਵਡ ਵਡਿਆਈ।
ਤੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਅਕਾਲ ਪੁਰਖ ਪਰਮੇਸ਼ਰ ਦਾ ਇਸ ਤਰ੍ਹਾਂ ਦਾ ਸੁਭਾਅ ਹੈ ਕਿ ਉਹ ਅਕਾਲ ਪੁਰਖ ਆਪਣੇ ਨਾਲੋਂ ਵੱਧ ਵਡਿਆਈ ਆਪਣੇ ਭਗਤਾਂ ਨੂੰ ਬਖਸ਼ ਕਰ ਦਿੰਦਾ ਹੈ। ਆਪਣੇ ਭਗਤਾਂ ਨੂੰ ਆਪਣੇ ਨਾਲੋਂ ਵੱਧ ਵਡਿਆਈ ਦੇਣਾ ਕਰਦਾ ਹੈ।
ਜਾਣਤ ਹੈ ਜਗ ਨਈ ਨਾ ਰੀਤੀ, ਇਹ ਸਨਾਤਨ ਸਭ ਜਗ ਕੀਤੀ।
ਤੇ ਇਹ ਕੋਈ ਨਵੀਂ ਰੀਤ ਨਹੀਂ ਹੈ, ਇਹ ਸਨਾਤਨ ਹੈ। ਇਹ ਸਨਾਤਨ ਭਾਵ ਧੁਰ ਤੋਂ ਚੱਲੀ ਆ ਰਹੀ ਰੀਤ ਹੈ। ਅਕਾਲ ਪੁਰਖ ਪਰਮੇਸ਼ਰ ਨੇ ਆਪਣੇ ਭਗਤਾਂ ਨੂੰ ਆਪਣੇ ਨਾਲੋਂ ਵੀ ਵੱਧ ਵਡਿਆਈ ਬਖਸ਼ਿਸ਼ ਕਰਨਾ ਕੀਤੀ ਹੈ। ਜਿਵੇਂ ਬੇਅੰਤ ਉਦਾਹਰਣਾਂ ਹਨ, ਭਗਤ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ, ਭਗਤ ਸਧਨਾ ਜੀ ਆਦਿ ਕਈਆਂ ਦਾ ਜ਼ਿਕਰ ਆਉਂਦਾ ਹੈ, ਜਿਨ੍ਹਾਂ ਦੀ ਵਡਿਆਈ ਭਗਤਾਂ ਦੀ ਵਡਿਆਈ ਪਰਮੇਸ਼ਰ ਦੇ ਬਰਾਬਰ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਇਹ ਸੁਭਾਅ ਹੈ ਕਿ ਉਹ ਆਪਣੇ ਭਗਤਾਂ ਨੂੰ ਆਪਣੇ ਨਾਲੋਂ ਵੱਧ ਵਡਿਆਈ ਬਖਸ਼ ਦਿੰਦਾ ਹੈ।
ਪਾਂਡਵ ਹੁਤੋ ਜੁਧ ਸਟਰ ਰਾਉ, ਕ੍ਰਿਸ਼ਨ ਕੀਏ ਬਸ ਭਗਤ ਪ੍ਰਭਾਉ।
ਹੁਣ ਉਦਾਹਰਣ ਦੇ ਕਰਕੇ ਸਮਝਾਉਣ ਲੱਗੇ ਨੇ ਕਿ ਜਿਹੜਾ ਯੁਧਿਸ਼ਠਰ ਸੀ, ਇਹ ਯੁਧਿਸ਼ਠਰ ਪਾਂਡਵਾਂ ਦਾ ਰਾਜਾ ਸੀ ਤੇ ਕ੍ਰਿਸ਼ਨ ਕੀਏ ਭਗਤ ਪ੍ਰਭਾਊ, ਉਸ ਨੇ ਕ੍ਰਿਸ਼ਨ ਨੂੰ ਭਗਤੀ ਕਰਕੇ ਆਪਣੇ ਵਸ਼ ਦੇ ਵਿੱਚ ਕੀਤਾ ਹੋਇਆ ਸੀ। ਭਗਵਾਨ ਸ਼੍ਰੀ ਕ੍ਰਿਸ਼ਨ ਭਗਤੀ ਕਰਨ ਕਰਕੇ ਤੇ ਯੁਧਿਸ਼ਠਰ ਦੇ ਵਸ਼ ਦੇ ਵਿੱਚ ਸਨ।
ਆਇਸ ਮਾਨ ਕਰਹਿ ਪਦ ਬੰਦਨ, ਰਹੈ ਦਾਸ ਜਿਉ ਦੇਖ ਨਿਕੰਦਨ।
ਤੇ ਇਸ ਤਰ੍ਹਾਂ ਦੀ ਆਗਿਆ ਮੰਨ ਕਰਕੇ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ ਕਿ ਆਇਸ ਮਾਨ ਕਰਹਿ ਪਦ ਬੰਦਨ, ਉਹ ਚਰਨਾਂ ਕਮਲਾਂ ਤੇ ਨਮਸਕਾਰ ਕਰਨਾ ਕਰਦੇ ਸਨ। ਦੋਖ ਨਿਕੰਦਨ, ਜਿਹੜੇ ਦੁੱਖਾਂ ਦਾ ਨਾਸ਼ ਕਰਨ ਵਾਲੇ ਹਨ, ਜਿਵੇਂ ਰਹਿਣਾ ਕਰਦੇ ਹਨ, ਸਦਾ ਹੀ ਭਗਤਾਂ ਦੇ ਅਧੀਨ ਹੋ ਕਰਕੇ ਰਹਿੰਦੇ ਹਨ।
ਸਦਾ ਅਧੀਨ ਭਗਤ ਕਰਤਾਰਾ, ਇਹ ਬਿਧ ਹਿਰਦੈ ਬਿਰਦ ਮੁਰਾਰਾ।
ਤੇ ਕਹਿਣ ਲੱਗੇ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੈ, ਇਹ ਸਦਾ ਆਪਣੇ ਭਗਤਾਂ ਦੇ ਅਧੀਨ ਹੈ, ਭਗਤਾਂ ਦੇ ਵਸ਼ ਦੇ ਵਿੱਚ ਹੈ। ਇਹ ਬਿਧ ਹਿਰਦੈ ਬਿਰਦ ਮੁਰਾਰਾ, ਇਸ ਤਰ੍ਹਾਂ ਸ਼੍ਰੀ ਕ੍ਰਿਸ਼ਨ ਦਾ ਜਾਂ ਪ੍ਰਮਾਤਮਾ ਦਾ ਇਸ ਤਰ੍ਹਾਂ ਦਾ ਹਿਰਦੇ ਦੇ ਵਿੱਚ ਬਿਰਦ ਹੈ, ਸੁਭਾਅ ਹੈ।
ਬਸੀ ਬਿਸਵ ਜਿਸ ਬਿਸਨ ਵਿਆਪੂ, ਸੋ ਬਸ ਤਿਨ ਕੇ ਭਗਤ ਪ੍ਰਤਾਪੂ।
ਜਿਹੜਾ ਵਿਸ਼ਨੂੰ ਹੈ, ਭਾਵ ਕਿ ਪ੍ਰਮਾਤਮਾ ਹੈ, ਇਸ ਦੇ ਵਸ਼ ਦੇ ਵਿੱਚ ਸਾਰਾ ਸੰਸਾਰ ਹੈ। ਤੇ ਸੋ ਬਸ ਤਿਨ ਕੋ ਭਗਤ ਪ੍ਰਤਾਪੂ, ਉਹ ਵਿਸ਼ਨੂੰ ਪਰਮਾਤਮਾ ਆਪਣੇ ਭਗਤਾਂ ਦੇ ਵਸ਼ ਦੇ ਵਿੱਚ ਹੈ। ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਵਨ ਬਚਨ ਹਨ। ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਜੀਵ ਹੈ, ਇਹ ਜੀਵ ਪ੍ਰੇਮ ਰੂਪੀ ਰੱਸੀ ਕਰਕੇ ਪਰਮੇਸ਼ਰ ਨੂੰ ਆਪਣੇ ਨਾਲ ਬੰਨ੍ਹ ਲੈਂਦਾ ਹੈ। ਤੇ ਫਿਰ ਪਰਮੇਸ਼ਰ ਕਹਿੰਦਾ ਹੈ ਕਿ ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨ ਛੂਟੈ ਮੋਹਿ। ਵੀ ਜੇ ਕੁਝ ਪਰਮੇਸ਼ਰ ਨੇ ਬੰਨ੍ਹਿਆ ਹੋਵੇ ਤੇ ਭਗਤ ਉਸ ਤੋਂ ਛੁਡਾ ਸਕਦੇ ਹਨ, ਪਰ ਭਗਤ ਦਾ ਬੰਨ੍ਹਿਆ ਹੋਇਆ ਪਰਮੇਸ਼ਰ ਵੀ ਨਹੀਂ ਛੁਡਾ ਸਕਦਾ ਹੈ। ਜੋ ਹਮ ਫਾਸੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰਹੁ ਹਮ ਛੂਟੇ ਤੁਮ ਆਰਾਧੇ। ਭਗਤ ਕਹਿੰਦਾ ਜੇ ਅਸੀਂ ਮੋਹ ਦੀ ਫਾਹੀ ਦੇ ਵਿੱਚ ਬੰਨੇ ਹੋਏ ਹਾਂ, ਅਸੀਂ ਤੇ ਪਰਮੇਸ਼ਰ ਦਾ ਨਾਮ ਜਪ ਕਰਕੇ ਛੁੱਟ ਜਾਵਾਂਗੇ। ਤੇ ਪਰਮੇਸ਼ਰ ਨੂੰ ਕਹਿਣ ਲੱਗੇ ਜੇ ਅਸੀਂ ਆਪ ਜੀਆਂ ਨੂੰ ਪ੍ਰੇਮ ਰੂਪੀ ਰੱਸੀ ਦੇ ਨਾਲ ਬੰਨ੍ਹ ਲਿਆ ਤੇ ਤੁਹਾਨੂੰ ਕੌਣ ਛੁਡਾਵੇਗਾ? ਭਾਵ ਕੋਈ ਨਹੀਂ ਛੁਡਾ ਸਕਦਾ। ਤੂੰ ਭਗਤਾ ਕੈ ਵਸ, ਭਗਤਾ ਤਾਣ ਤੇਰਾ। ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪ੍ਰੇਮ ਕਰਕੇ ਆਪਣੇ ਭਗਤਾਂ ਦੇ ਵਸ ਦੇ ਵਿੱਚ ਹੈ।
ਦੋਹਰਾ। ਬਿਨੈ ਬਖਾਨਤ ਦੀਨ ਮਨ, ਹਾਥ ਬੰਦ ਕਰ ਰਾਓ।
ਤੇ ਇਸ ਤਰ੍ਹਾਂ ਸੁਣ ਕਰਕੇ ਰਾਜਾ ਰਾਇ ਬੁਲਾਰ ਆਪਣੇ ਮਨ ਦੇ ਵਿੱਚ ਬੜਾ ਦੀਨ ਹੋ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੂੰ ਦੋਨੇ ਹੱਥ ਜੋੜ ਕਰਕੇ ਨਮਸਕਾਰ ਕਰਕੇ ਤੇ ਬੇਨਤੀ ਉਚਾਰਨ ਕਰਨ ਲੱਗਿਆ ਹੈ।
ਜਗਤ ਜੋਨ ਜਲ ਜਾਨਨੰ, ਜਲ ਜਰੰਗੀ ਜਜਵਾਓ।
ਕਹਿਣ ਲੱਗਿਆ, ਸਤਿਗੁਰੂ ਗਰੀਬ ਨਵਾਜ਼, ਤੁਸੀਂ ਜਗਤ ਦਾ ਕਾਰਨ ਹੋ, ਸੰਸਾਰ ਨੂੰ ਪੈਦਾ ਕਰਨ ਵਾਲੇ ਹੋ। ਜਲਜ ਆਨਨੰ, ਫਿਰ ਕਮਲ ਮੁਖ ਵਾਲੇ ਹੋ। ਜਲ ਜੰਗਰੀ ਜਜਵਾਓ, ਆਪ ਜੀ ਦੇ ਜਿਹੜੇ ਸੁੰਦਰ ਚਰਨ ਕਮਲ ਹਨ, ਇਹਨਾਂ ਨੂੰ ਮੇਰੇ ਪਾਸੋਂ ਪੁਜਵਾਉਣਾ ਕਰੋ, ਭਾਵ ਇਹਨਾਂ ਦੀ ਮੇਰੇ ਪਾਸੋਂ ਪੂਜਾ ਕਰਾਉਣਾ ਕਰੋ, ਫਿਰ ਮੇਰੇ ਹਿਰਦੇ ਦੇ ਵਿੱਚ ਸ਼ਾਂਤੀ ਆਉਣਾ ਕਰੇਗੀ।
ਚੌਪਈ। ਪਰਮੇਸ਼ਰ ਤੂੰ ਪੁਰਖ ਪੁਰਾਤਨ, ਪਾਰ ਬ੍ਰਹਮ ਕਿਰਪਾਲ ਸਨਾਤਨ।
ਤੇ ਕਹਿਣ ਲੱਗੇ, ਹੇ ਸਤਿਗੁਰੂ ਜੀ, ਤੁਸੀਂ ਪਰਮੇਸ਼ਰ ਦੇ ਸਰੂਪ ਹੋ, ਪੁਰਖ ਪੂਰਨ ਹੋ, ਪੁਰਾਤਨ ਹੋ, ਸਾਰਿਆਂ ਤੋਂ ਆਦਿ ਤੋਂ ਹੋ, ਆਦਿ ਹੋ। ਪਾਰ ਬ੍ਰਹਮ ਕਿਰਪਾਲ, ਆਪ ਜੀ ਪਾਰ ਬ੍ਰਹਮ ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੋ, ਕਿਰਪਾਲ ਸਰੂਪ ਹੋ, ਸਨਾਤਨ ਭਾਵ ਕਿ ਸਾਰਿਆਂ ਤੋਂ ਮੁੱਢ ਸਰੂਪ ਹੋ।
ਜੋਤੀ ਰੂਪ ਅਨੂਪ ਸਰੂਪਾ, ਸਾਹੇ ਨਸਾਹ ਭੂਪ ਕੋ ਭੂਪਾ।
ਆਪ ਜੀ ਜੋਤ ਸਰੂਪ ਹੋ, ਅਨੂਪ ਸਰੂਪ, ਆਪ ਜੀਆਂ ਦਾ ਸਰੂਪ ਉਪਮਾ ਤੋਂ ਰਹਿਤ ਹੈ। ਸ਼ਾਹਿਨ ਸ਼ਾਹ ਭੂਪ ਕੋ ਭੂਪਾ, ਸ਼ਹਿਨਸ਼ਾਹ ਹੋ, ਰਾਜਿਆਂ ਦੇ ਰਾਜੇ ਹੋ।
ਕਰੁਣਾ ਕਰ ਬਖਸ਼ਹੁ ਮੁਝ ਸੁਆਮੀ, ਦੀਨ ਬੰਧ ਸਭ ਅੰਤਰ ਜਾਮੀ।
ਹੇ ਕਿਰਪਾ ਦੇ ਕਰਨ ਵਾਲੇ ਸਤਿਗੁਰੂ ਗਰੀਬ ਨਵਾਜ, ਮੇਰੇ ਤੇ ਕਿਰਪਾ ਕਰਨਾ ਕਰੋ, ਮੈਨੂੰ ਬਖਸ਼ਣਾ ਕਰੋ। ਦੀਨ ਬੰਧ ਸਭ ਅੰਤਰਜਾਮੀ, ਆਪ ਜੀ ਦੀਨਾਂ ਦੇ ਸੰਬੰਧੀ ਹੋ, ਸਾਰਿਆਂ ਦੇ ਹਿਰਦੇ ਦੀ ਗੱਲ ਨੂੰ ਜਾਣਨ ਵਾਲੇ ਹੋ।
ਭਵ ਬੰਧਨ ਤੇ ਕਰ ਛੁਟਕਾਰਾ, ਪਤਿਤ ਉਧਾਰਨ ਬਿਰਦ ਤੁਮਾਰਾ।
ਆਪ ਜੀ ਸੰਸਾਰ ਦੇ ਬੰਧਨਾਂ ਤੋਂ ਮੇਰਾ ਛੁਟਕਾਰਾ ਕਰਨਾ ਕਰੋ। ਆਪ ਜੀਆਂ ਦਾ ਸੁਭਾਅ ਹੈ, ਆਪ ਜੀ ਪਤਿਤ ਉਧਾਰਨ ਹੋ, ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਹੋ।
ਜਿਉ ਜਿਉ ਬਿਨੈ ਦੀਨ ਹੋਏ ਕਰਈ, ਤਿਉ ਤਿਉ ਰਾਏ ਮੋਹ ਤੁਮ ਟਰਈ।
ਤੇ ਜਿਵੇਂ ਜਿਵੇਂ ਰਾਜਾ ਰਾਇ ਬੁਲਾਰ ਦੀਨ ਹੋ ਕਰਕੇ ਨਿਮਰਤਾ ਦੇ ਸਹਿਤ ਬੇਨਤੀਆਂ ਕਰਦਾ ਜਾ ਰਿਹਾ ਹੈ, ਉਵੇਂ ਉਵੇਂ ਰਾਜੇ ਰਾਇ ਬੁਲਾਰ ਦੇ ਹਿਰਦੇ ਦਾ ਅਗਿਆਨਤਾ ਦੇ ਸਹਿਤ ਜਿਹੜਾ ਅੰਧਕਾਰ ਹੈ, ਇਹ ਘਟਦਾ ਜਾ ਰਿਹਾ ਹੈ, ਟਲਦਾ ਜਾ ਰਿਹਾ ਹੈ।
ਦੇਖ ਦੀਨਤਾ ਅਧਿਕ ਦਿਆਲਾ, ਹਿਰਦੈ ਪਰ ਸੀਦਤ ਭਇਓ ਵਿਸਾਲਾ।
ਤੇ ਇਸ ਤਰ੍ਹਾਂ ਦੀ ਦਿਆਲਤਾ, ਦੀਨਤਾ ਨੂੰ ਦੇਖ ਕਰਕੇ, ਗਰੀਬੀ ਨਿਮਰਤਾ ਨੂੰ ਦੇਖ ਕਰਕੇ ਦਿਆਲੂ ਸਤਿਗੁਰੂ ਗਰੀਬ ਨਵਾਜ ਬੜੇ ਪ੍ਰਸੰਨ ਹੁੰਦੇ ਜਾ ਰਹੇ ਹਨ।
ਦੋਹਰਾ। ਬਖਸ਼ੇ ਪ੍ਰਥਮ ਖੁਦਾਏ ਤੁਮ, ਨਿਸ਼ਚੈ ਹਿਰਦੈ ਅਡੋਲ।
ਸਤਿਗੁਰੂ ਗਰੀਬ ਨਵਾਜ ਬਖਸ਼ਿਸ਼ ਕਰਨ ਲੱਗੇ, ਕਹਿਣ ਲੱਗੇ, ਰਾਜਨ ਰਾਇ ਬੁਲਾਰ, ਬਖਸ਼ੇ ਪ੍ਰਥਮ ਖੁਦਾਏ ਤੁਮ, ਪਹਿਲਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਤੁਹਾਡੇ ਹਿਰਦੇ ਦੇ ਵਿੱਚ ਨਿਸ਼ਚਾ, ਜਿਹੜਾ ਅਡੋਲ ਨਿਸ਼ਚਾ ਹੈ, ਤੁਹਾਨੂੰ ਬਖਸ਼ਣਾ ਕਰੇ। ਤੁਹਾਡਾ ਹਿਰਦਾ ਦੁੱਖ ਸੁੱਖ ਦੇ ਵਿੱਚ ਅਡੋਲ ਰਹਿਣਾ ਕਰੇ, ਇੱਕ ਰਸ ਰਹਿਣਾ ਕਰੇ।
ਆਪ ਰਹੋਗੇ ਸੰਗ ਮੁਝ, ਪਾਵਹੁ ਅਨੰਦ ਅਮੋਲ।
ਤੇ ਆਪ ਜੀ ਸਦਾ ਸਾਡੇ ਅੰਗ ਸੰਗ ਰਹਿਣਾ ਕਰੋਗੇ, ਭਾਵ ਆਪ ਜੀ ਸਦਾ ਹੀ ਸਾਡੇ ਪਾਸ ਰਹਿਣਾ ਕਰੋਗੇ, ਸਾਡੇ ਚਰਨਾਂ ਦੇ ਪਾਸ, ਪਰਮੇਸ਼ਵਰ ਦੇ ਚਰਨਾਂ ਦੇ ਪਾਸ ਰਹਿਣਾ ਕਰੋਗੇ ਤੇ ਪਰਮ ਪਦਵੀ ਨੂੰ, ਪਰਮ ਆਨੰਦ ਨੂੰ ਪ੍ਰਾਪਤ ਕਰਨਾ ਕਰੋਗੇ।
ਚੌਪਈ। ਸੁਨ ਸਰੋਨਨ ਪੁਨ ਬੋਲਿਓ ਰਾਉ, ਜਬ ਮਨ ਹੋਗੇ ਮੈਂ ਜੋ ਅਲਾਉ।
ਤੇ ਫਿਰ ਰਾਜਨ ਇਸ ਤਰ੍ਹਾਂ ਸੁਣ ਕਰਕੇ ਕਹਿਣ ਲੱਗਿਆ, ਹੇ ਸਤਿਗੁਰੂ ਜੀ, ਜਬ ਮਾਨੋਗੇ ਮੈਂ ਜੋ ਅਲਾਊਂ, ਵੀ ਮੈਂ ਜੋ ਕਹਿੰਦਾ ਹਾਂ, ਜੇਕਰ ਮੇਰੀ ਆਪ ਜੀ ਉਹ ਬਚਨ ਮੰਨਣਾ ਕਰੋਗੇ ਤੇ ਫਿਰ ਮੈਨੂੰ ਭਰੋਸਾ ਆਵੇਗਾ।
ਤਬ ਜਾਨੋਗੋ ਕਰੁਣਾ ਕਰੀ, ਜਿਉ ਨਾ ਪ੍ਰੀਤਤ ਆਏ ਨਰ ਹਰੀ।
ਤੇ ਫਿਰ ਮੈਂ ਜਾਣਾਂਗਾ ਕਿ ਤੁਸੀਂ ਮੇਰੇ ਤੇ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ, ਜੇਕਰ ਤੁਸੀਂ ਮੇਰੀ ਗੱਲ ਨੂੰ ਮੰਨਣਾ ਕਰੋਗੇ। ਇਸ ਤਰ੍ਹਾਂ ਮੈਨੂੰ ਪ੍ਰਤੀਤ ਨਹੀਂ ਆਵੇਗੀ। ਹੇ ਨਰ ਹਰੀ, ਨਰ ਮਨੁੱਖਾਂ ਦੇ ਪਾਪਾਂ ਨੂੰ ਹਰਨ ਵਾਲੇ ਸਤਿਗੁਰੂ ਗਰੀਬ ਨਵਾਜ, ਇਸ ਤਰ੍ਹਾਂ ਮੈਨੂੰ ਭਰੋਸਾ ਨਹੀਂ ਆਵੇਗਾ।
ਪਦ ਅਰਬਿੰਦ ਆਨੰਦ ਕੰਦ ਜੀ, ਜਜ ਕਰ ਬੰਦੋ ਹਾਥ ਬੰਦ ਜੀ।
ਤੇ ਕਹਿਣ ਲੱਗਿਆ, ਸਤਿਗੁਰੂ ਗਰੀਬ ਨਵਾਜ, ਜਿਹੜੇ ਆਪ ਜੀਆਂ ਦੇ ਸੁੰਦਰ ਚਰਨ ਕਮਲ ਹਨ, ਜਜ ਕਰ ਬੰਦੋ ਹਾਥ ਬੰਦ ਜੇ, ਮੈਂ ਦੋਵੇਂ ਹੱਥ ਜੋੜ ਕਰਕੇ ਇਹਨਾਂ ਤੇ ਨਮਸਕਾਰ ਕਰਾਂ, ਇਹਨਾਂ ਸੁੰਦਰ ਚਰਨਾਂ ਕਮਲਾਂ ਦੀ ਪਹਿਲਾਂ ਪੂਜਾ ਕਰਨਾ ਕਰਾਂ।
ਤਬ ਤ੍ਰਿਪਤਹਿ ਚਿਤ ਤਰਨ ਤਰਨਾ, ਅਸ ਬਿਧ ਬਿਨ ਮਨ ਨਹੀਂ ਅਮੰਨਾ।
ਤੇ ਫੇਰ ਮੈਂ ਜਦੋਂ ਇਹਨਾਂ ਦੀ ਪੂਜਾ ਕਰਨਾ ਕਰਾਂ, ਫੇਰ ਮੇਰਾ ਜਿਹੜਾ ਚਿੱਤ ਹੈ ਤ੍ਰਿਪਤੀ ਦੇ ਸਹਿਤ ਹੋਵੇਗਾ, ਰੱਜ ਆਉਣਾ ਕਰੇਗਾ, ਫਿਰ ਮੈਨੂੰ ਸ਼ਾਂਤੀ ਆਉਣਾ ਕਰੇਗੀ। ਤੇ ਇਸ ਤਰ੍ਹਾਂ ਆਪ ਜੀਆਂ ਦੇ ਜਿਹੜੇ ਸੁੰਦਰ ਚਰਨ ਕਮਲ ਹਨ, ਤਰਨ ਤਰਨਾ, ਇਹ ਲੋਕਾਂ ਨੂੰ ਸੰਸਾਰ ਨੂੰ ਤਾਰਨ ਵਾਸਤੇ ਜਹਾਜ਼ ਸਰੂਪ ਹਨ, ਸੂਰਜਾਂ ਦੇ ਸੂਰਜ ਹਨ। ਆਪ ਜੀ ਮੇਰੇ ਪਾਸੋਂ ਇਹਨਾਂ ਦੀ ਪੂਜਾ ਕਰਵਾਉਣਾ ਕਰੋ।
ਹੋਏ ਜਾਉ ਮੈਂ ਤਬਹਿ ਨਿਹਾਲੂ, ਛੂਟਹਿ ਜਗਤ ਜੋਨ ਜਮ ਜਾਲੂ।
ਤੇ ਫਿਰ ਮੈਂ ਸੰਸਾਰ ਤੋਂ ਨਿਹਾਲ ਹੋ ਜਾਵਾਂਗਾ, ਫਿਰ ਮੈਂ ਸਮਝਾਂਗਾ ਕਿ ਮੇਰਾ ਸੰਸਾਰ ਤੇ ਜਨਮ ਜਿਹੜਾ ਹੈ ਇਹ ਸਕਾਰਥ ਹੈ, ਸਫਲਾ ਹੈ। ਫਿਰ ਮੇਰੇ ਸੰਸਾਰ ਤੇ ਜਿਹੜੇ ਜਮ ਜਾਲ ਹਨ ਇਹ ਛੁੱਟ ਜਾਣਾ ਕਰਨਗੇ।
ਬਿਨੈ ਮਾਨਿਆ ਦੀਨ ਦਿਆਲਾ, ਪਰਨਾ ਚਰਨਹਿ ਸਰਨ ਬਿਸਾਲਾ।
ਤੇ ਸਤਿਗੁਰੂ ਗਰੀਬ ਨਵਾਜ, ਮੇਰੀ ਇਸ ਬੇਨਤੀ ਨੂੰ ਆਪ ਜੀ ਮੰਨ ਲੈਣਾ ਕਰੋ, ਕਬੂਲ ਕਰ ਲੈਣਾ ਕਰੋ। ਪਰਨਾ ਚਰਨਹਿ ਸ਼ਰਨ ਬਿਸਾਲਾ, ਮੈਂ ਆਪ ਜੀਆਂ ਦੇ ਚਰਨਾਂ ਦੀ ਸ਼ਰਨਾਂ ਦਾ ਆਸਰਾ ਲੈਣਾ ਚਾਹੁੰਦਾ ਹਾਂ।
ਦੋਹਰਾ। ਪ੍ਰੇਮਾ ਤੁਰ ਅਵਲੋਕ ਕਰੈ, ਕਹਿਤ ਲਾਲਸਾ ਜੋਏ।
ਤੇ ਫੇਰ ਸਤਿਗੁਰੂ ਗਰੀਬ ਨਵਾਜ ਆਪਣੇ ਸੇਵਕ ਰਾਜਨ ਰਾਇ ਬੁਲਾਰ ਨੂੰ ਪ੍ਰੇਮਾ ਤੁਰ, ਪ੍ਰੇਮ ਦੇ ਸਹਿਤ ਦੇਖ ਕਰਕੇ, ਨਿਮਰਤਾ ਦੇ ਸਹਿਤ ਦੇਖ ਕਰਕੇ ਤੇ ਕਹਿਣ ਲੱਗੇ ਹਨ ਕਿ ਰਾਜਨ, ਆਪ ਜੀਆਂ ਦੀ ਜਿਵੇਂ ਇੱਛਾ ਹੋਵੇ ਕਰਨਾ ਕਰੋ।
ਬਚਨ ਬਹੋਰਿਓ ਜਾਤ ਨਹਿ, ਕਰੀਏ ਤਸ ਬਿਧ ਸੋਏ।
ਆਪ ਜੀਆਂ ਦਾ ਬਚਨ ਸਾਡੇ ਤੋਂ ਮੋੜਿਆ ਨਹੀਂ ਜਾਂਦਾ, ਜਿਵੇਂ ਆਪ ਜੀਆਂ ਨੂੰ ਚੰਗਾ ਲੱਗਦਾ ਹੈ ਉਵੇਂ ਆਪ ਜੀ ਕਰਨਾ ਕਰੋ।
ਚੌਪਈ। ਘਟਕਾ ਚਤੁਰ ਸਰਬ ਪਰਵਾਰਾ, ਕਹਿਓ ਰਾਏ ਪੁਨ ਗਏ ਅਗਾਰਾ।
ਤੇ ਫਿਰ ਕਵੀ ਜੀ ਕਹਿੰਦੇ ਨੇ, 4 ਘੜੀਆਂ ਤੱਕ ਸਤਿਗੁਰੂ ਗਰੀਬ ਨਵਾਜ ਜੀਆਂ ਦਾ ਸਾਰਾ ਪਰਿਵਾਰ ਰਾਜੇ ਰਾਇ ਬੁਲਾਰ ਦੇ ਪਾਸ ਰੁਕਿਆ ਹੈ। ਤੇ ਫਿਰ ਰਾਜੇ ਰਾਇ ਬੁਲਾਰ ਨੇ ਆਪਣੇ ਘਰ ਦੇ ਵਿੱਚ ਜਾ ਕਰਕੇ ਕਹਿਣਾ ਕੀਤਾ ਹੈ।
ਪੁਰ ਕਰ ਹਰਖ ਬੁਲਾਰ ਵਿਚਾਰਾ, ਪੂਰਬ ਪਾਕ ਕਰਾਉ ਆਹਾਰਾ।
ਤੇ ਫਿਰ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਵਾਹਿਗੁਰੂ ਰਾਜਾ ਰਾਇ ਬੁਲਾਰ ਬੜਾ ਹਿਰਦੇ ਵਿੱਚ ਪ੍ਰਸੰਨ ਹੋ ਕਰਕੇ ਵਿਚਾਰ ਕਰਕੇ ਤੇ ਕਹਿਣ ਲੱਗਿਆ ਹੈ, ਪੂਰਬ ਪਾਕ ਕਰਾਉ ਆਹਾਰਾ, ਕਿ ਪਹਿਲਾਂ ਮੈਂ ਆਪ ਜੀਆਂ ਨੂੰ ਸੁੰਦਰ ਭੋਜਨ ਤਿਆਰ ਕਰਕੇ ਛਕਾਉਣਾ ਕਰਾਂ।
ਦਾਸ ਪਠਿਓ ਦਿਜ ਦਤਰ ਬੁਲਾਇਓ, ਹੋਏ ਪ੍ਰੇਮ ਮੈਂ ਬਚਨ ਅਲਾਇਓ।
ਤੇ ਆਪਣੇ ਦਾਸ ਨੂੰ ਭੇਜ ਕਰਕੇ ਛੇਤੀ ਦੇ ਨਾਲ ਬ੍ਰਾਹਮਣ ਨੂੰ ਬੁਲਾਇਆ ਹੈ, ਸੱਦਿਆ ਹੈ ਤੇ ਪ੍ਰੇਮ ਦੇ ਵਿੱਚ ਮਗਨ ਹੋ ਕਰਕੇ ਸਤਿਗੁਰੂ ਗਰੀਬ ਨਿਵਾਜ ਜੀਆਂ ਦੇ ਵਾਸਤੇ ਪ੍ਰਸ਼ਾਦਾ ਤਿਆਰ ਕਰਨ ਵਾਸਤੇ, ਭੋਜਨ ਤਿਆਰ ਕਰਨ ਵਾਸਤੇ ਬਚਨ ਕਹੇ ਹਨ।
ਮਿਲਿਓ ਆਨ ਕਰ ਮੋਹਿ ਖੁਦਾਏ, ਕਰੋ ਰਸੋਈ ਦਿਜ ਅਬਨਿਆਏ।
ਤੇ ਕਹਿਣ ਲੱਗਿਆ ਕਿ ਮਿਲਿਓ ਆਨ ਕਰ ਮੋਹਿ ਖੁਦਾਏ, ਕਰ ਰਹੋ ਰਸੋਈ ਦਿਜ ਅਬਨਾਏ। ਬ੍ਰਾਹਮਣ ਨੂੰ ਬੁਲਾਇਆ ਹੈ, ਬੁਲਾ ਕਰਕੇ ਕਹਿਣ ਲੱਗਿਆ, ਹੇ ਬ੍ਰਾਹਮਣ ਜੀ, ਹੁਣ ਆਪ ਦੀ ਸੁਚਮਤਾ ਦੇ ਸਹਿਤ ਰਸੋਈ ਤਿਆਰ ਕਰਨਾ ਕਰੋ, ਪ੍ਰਸ਼ਾਦਾ ਤਿਆਰ ਕਰਨਾ ਕਰੋ। ਮੈਨੂੰ ਖੁਦ ਖੁਦਾ ਆ ਕਰਕੇ ਪਰਮੇਸ਼ਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਮਿਲਣਾ ਕੀਤੇ ਹਨ ਤੇ ਇਹਨਾਂ ਵਾਸਤੇ ਸੁੰਦਰ ਭੋਜਨ ਤਿਆਰ ਕਰਨਾ ਕਰੋ। ਹੁਣ ਜਿਵੇਂ ਰਾਜਾ ਰਾਇ ਬੁਲਾਰ ਭੋਜਨ ਤਿਆਰ ਕਰਵਾ ਕਰਕੇ ਸਤਿਗੁਰੂ ਗਰੀਬ ਨਵਾਜ ਜੀਆਂ ਨੂੰ ਛਕਾਉਣਾ ਕਰਦਾ ਹੈ, ਉਹ ਸਾਰੀ ਪ੍ਰਸੰਗ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਅੰਦਰ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ ਅਗਾਹਾਂ ਤੋਂ ਸਤਿਗੁਰੂ ਜੀ ਬਖਸ਼ਣਹਾਰ ਹਨ, ਬਖਸ਼ ਲੈਣ ਜੀ।
ਦਾਸ ਪਠਿਓ ਦਿਜ ਦਤਰ ਬੁਲਾਇਓ, ਹੋਏ ਪ੍ਰੇਮ ਮੈਂ ਬਚਨ ਉਲਾਇਓ। ਮਿਲਿਓ ਆਨ ਕਰ ਮੋਹਿ ਖੁਦਾਏ, ਕਰਹੁ ਰਸੋਈ ਦਿਜ ਅਬਨਿਆਏ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ। ਜੋ ਸ਼ਰਧਾ ਕਰ ਸੇਵ ਦੇ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।